ਸਸੀਗਾ ਭਾਈ ਜੀ ਸਾਡੀ ਹੋਰ ਇਸ ਨਵੀਂ ਵੀਡੀਓ ਦੇ ਵਿੱਚ ਧੰਨਵਾਦ ਤੁਹਾਡਾ ਅੱਜ ਬਹੁਤ ਦਿਨ ਹੋ ਗਏ ਆ 15 20 ਦਿਨ ਹੋ ਚਲੇ ਆ ਤੇ ਬਿਛੀਨਾ ਖੋਲਦੇ ਆ ਅੱਜ ਖੋਲਦੇ ਆ ਅੱਜ ਖੋਲਦੇ ਆ ਠੰਡੀ ਬਹੁਤ ਜ਼ਿਆਦੀ ਪੈ ਗਈ ਸੀ ਧੁੰਦਾ ਪੈਣ ਲੱਪੀਆਂ ਦਾ ਬੇਰਾ ਪਿੰਡ ਇਥੋਂ ਇਹ ਬਹੁਤ ਪੁਰਾਣਾ ਤੇ ਬੇਰਾ ਪਿੰਡ ਹੈਗਾ ਇਥੋਂ 20 ਕਿਲੋਮੀਟਰ ਮਰ ਉਹ ਜੀ ਆਪਡੋਰ ਕਰਦਾ ਇਥੋਂ ਰਪੇਰਾ ਦੇ ਵਿੱਚ ਚਲਵੇ ਨਗ ਸੌਖਾ ਐ ਦਾ ਬੰਦਾ ਨਹਾ ਤੋ ਲੈਂਦਾ ਘਰੇ ਜਾ ਕੇ ਹੈ ਨਾ ਤੇ ਬੰਦੇ ਜਿਹੜੇ ਦੂਜੇ ਆ ਮੇਰੇ ਨਾਲ ਦੇ ਉਹ ਏਸੇ ਪੜਦੇ ਹੀ ਆ ਉਹਨਾਂ ਨੂੰ ਇੱਥੇ ਆਉਣੇ ਜਾਣੇ ਚਾਰੇ ਸੌਖਾ ਆ ਤੇ ਬਾਕੀ ਧੁੰਦਾ ਹੀ ਇਆਜ਼ੀਅਤ ਵਿੱਚ ਤੁਹਾਨੂੰ ਪਤਾ ਬਾਈ ਜੀ ਵੀ ਨਹੀਂ ਕੰਮ ਹੁਕਮ ਹੁੰਦਾ ਨਾ ਕੰਮ ਰਾਤ ਪਾਈਦੇ ਆ ਠੜ ਜਦੀ ਵਿੱਚ ਤੇ ਹੀ ਕੰਮ ਹੁੰਦਾ ਇਸ ਕਰਕੇ ਕੋ ਹੁਣ ਅੱਜ ਲੱਗੇ ਕੋਲ ਮਸ਼ੀਨਾਂ ਚਲੋ ਤੁਹਾਨੂੰ ਦਿਖਾਉਨੇ ਆ ਉਹ ਚੱਲੀ ਕੀ ਗੱਲ ਆ ਬੋਲਦਾ ਨਹੀਂ ਪਿਆ ਨੀ ਹੂੰ ਪੁੰਦਾ ਨਹੀਂ ਹੈ ਧਿਆਨ ਨਾਲ ਖੋਲੀ ਧਿਆਨ ਨਾਲ ਅੰਦਰੋਂ ਚਾਬੀ ਪਾ ਨਾ ਇਹ ਯਾਰ ਥੱਲੇ ਸ਼ੁਰੂ ਕਰਦਾ ਰਾਮ ਦਾ ਇਹ ਆਦ ਕੀ بڑے بڑے ਬੜੀ ਛੇਦੀ ਉੜੇ ਯਾਰ ਆ ਲੈ ਹਾਂ ਨਹੀਂ ਬਾਜਤੀ ਡਿੱਗਾ ਚੋਨਾ ਸੇ ਨਾ ਇਹ ਕਈ ਤੋਂ ਫੂਸ ਡਿੱਗਦਾ ਹੁੰਦਾ ਇੱਥੋਂ ਆ ਜੜਾ ਇਹ ਬਰਕੇ ਇਹ ਵੀ ਇਥੋਂ ਵੱਡਦਾ ਬਹੁਤ ਆ ਸਪੈਕਾੜੀ ਕਿਦੇ ਲਾ ਨਵੀਆਂ ਪਾਈਆਂ ਹੈ ਡਿੱਗਿਆ ਡਿੱਗਾ ਚੋਨਾ ਖਾ ਗਿਆ ਆਵੇ ਇੱਥੋਂ ਪਹਾਂਚਦੀ ਪਾਇਆ ਮਾਰ ਜੀ ਦੇ ਨੇ ਸਹੀ ਗੱਲ ਹੈ ਜਦੋਂ ਖੁੱਲਦੀ ਐਵੇਂ ਫੇਰ ਪਤਾ ਲੱਗਦਾ ਸਹੀ ਗੱਲ ਹੈ ਮਾਰ ਜੀ ਦਾ ਰਾਂ ਦਾ ਅਲਗਾ ਪੱਤੀ ਉਹ ਕਿਹਦਾ ਰੋਣਾ ਰਹਿਣਾ ਲਈ ਕੀ ਆ ਖੁੱਲ ਗਿਆ ਨਾੜ ਸਮੀ ਜਲੀ ਨਾੜ ਖੁੱਲ ਗਿਆ ਪਰਲਾ ਹੋਣਾ ਪੁੱਤੋ ਪਿਛਲਾ ਵੀ ਉਹ ਚਿੜੀ ਜੀ ਖੋਲ ਆੜੀ ਲਓ ਪੋਥਰ ਨਹੀਂ ਹਣਾ ਪਿਛਲਾ ਵਿੱਚ ਗਾਰਡ ਖੋਲਣਾ ਪੈਣਾ ਸਾਰਾ ਹੀ ਰੁਕ ਜਾਓ ਜੇ ਪਿਛਲਾ ਖੋਲੋ ਪੁੱਲਾ ਇਹ ਅੰਦਰ ਖੋਲੋ ਆ ਆ ਵੀ ਖੋਲਣਾ ਪੈਣਾ ਪਿਛਲਾ ਸ਼ਕੰਜਾ ਆ ਖੋਲੋ ਤੇ ਫੇਰ ਕਾ ਨਿਕਲਣਾ ਉਹ ਤੇ ਨਿਕਲਣਾ ਨਹੀਂ ਤੇ ਖਾਲੇ ਡੌਨ ਕਰਤਾ ਹੈਂ ਨਿਕਲ ਜਾਊਗਾ ਡੌਨ ਨਹੀਂ ਨਹੀਂ ਨਿਕਲਣਾ ਉਹ ਨਿਕਲ ਜਾਣਾ ਹੈਂ ਚੱਲ ਦੇ ਲੋ 60 ਸੌੜ ਤੋਂ ਬਚੇ ਬਾਕੀ ਕੋਈ ਜੀ ਚਾਰ ਬੜਾ ਕੀ ਗੱਲ ਹੋਈ ਆ ਕਸ ਕਰਿਆ ਨਾ ਸਖਿਆ ਦੇਵਾ ਡਰਾਈਵਰ ਇਹ ਹਾਂ ਚਲੋ ਪੰਪ ਮਾਰ ਕੇ ਆ ਕੇ ਆ ਪੰਪ ਜਮਾਰ ਕੇ ਮੇਰਾ ਪੁੱਤ ਆ ਜਮ ਨੂੰ ਚੜ ਮੇਰਾ ਲੱਖ ਲੱਖ ਕਰ ਲੱਗ ਤਰ੍ਹਾਂ ਕੰਨਾਂ ਤੇ ਖੁਲ ਲਾ ਪਿਆ ਪੋੜੀ ਲਾ ਦੇ ਭਰਾਵਾ ਦੇ ਕਿਰ ਉਹਨੂੰ ਬੜਾ ਵੱਡਾ ਬੰਦਾ ਲਾਤਾ ਉਹਨੇ ਵੇਟੀ ਜੱਕੀ ਬਾਹ ਲਾਈ ਉਹ ਤੇਜੂ ਦੇ ਲੈ ਛੱਡਿਆ ਤੀ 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 ਦੀਆਂ ਮਾੜੀ ਆਓ ਛੱਡਿਆ ਉਹ ਦਿਨ ਨਾ ਹੋਇਆ ਕਰਨ ਇਹਦੇ ਫਾਟਾ ਮਾਰਦਾ ਤਾਂ ਬਹੁਤ ਮੈਨੂੰ ਠੀਕ ਆ ਲੱਗਦੀ ਹੋਵੇ ਹੇ ਪੰਪ ਮਾਰੀ ਜਾਵੇ ਉੱਤੇ ਬੇਟਾ ਓਰੇ ਤੇਲ ਕੱਢਿਆ ਜਾਏਗਾ ਤੇਲ ਕੱਢਿਆ ਤੋਨੇ ਬਾਦਿਆ ਖੋਲੀ ਦੀ ਟੀਮ ਮੜ ਕੇ ਗਿਆ ਬਗਾ ਅਸ ਦੀਏ ਤੁਕੇ ਬਾਈ ਨਾਲੇ ਚੱਲੀਆ ਲੱਗਿਆ ਪੰਪ ਲੱਭ ਜਾਊਗਾ ਲੱਭ ਗਿਆ ਪੰਪ ਓਏ ਅੱਜ ਆਇਆ ਨੂੰ ਮਰਿਆ ਸਮੀ ਆਤ ਲਾਈ ਹੋਈ ਆਤ ਲ ਆ ਗਿਆ ਸਮੀ ਕਰਵਾ ਕੁ ਨਹੀਂ ਤੇੜੀ ਰਾਮ ਤੇੜੀ ਆ ਕੰਦਾ ਟਰਾਲੀ ਬਾਅਦ ਚਲਾਉਂਗਾ ਮੈਂ ਬੈਗ ਚਲੋ ਇਹਨੂੰ ਕੱਢੋ ਬਾਹਰ ਉਹ ਪਹਿਲਾਂ ਫੀਡਰ ਲਾਉਨੇ ਇਹਦਾ ਪਹਿਲਾਂ ਫੀਡਰ ਲਾ ਕੇ ਉਥੇ ਬੈਗ ਲਾ ਕੇ ਫੇਸ ਬਸ ਲਾ ਲਾਂਗੇ ਜੁਰ ਜਾਵੇ ਨਹੀਂ ਆ ਲੰਬੜਿਆ ਆ ਸਿਸਟਮ ਵਧੀਆ ਲੱਗਦਾ ਹੁੰਦਾ ਆ ਦਿੱਤਾ ਜੜਾਂਜਾ ਵੜ ਗਿਆ ਨਾ ਕੱਪੜਿਆਂ ਦਾ ਨਾਲ ਆਇਆ ਬਲੈਜ਼ ਗਿਆ ਏ ਪਜਾਮਾ ਇੱਕ ਥੱਲੇ ਨਿਕਲਿਆ ਵਰਦਾ ਵਾਲਾ ਡਰਾਈਵਰ ਆਇਆ ਨੇ ਭਾਈ 50 ਥੋੜਾ ਲਿਆ ਦੂਜਾ ਦੇਖ ਕੇ ਬਿਨਾਂ ਕੱਢੋ ਰੈਲੀਆਂ ਕਰੋ ਮੈਂ ਉਹਦੀ ਯਾਤਰਾ ਮੁੜ ਕੇ ਕਰਨਾ ਨਹੀਂ ਨਾ ਰੈਲੀਆਂ ਮੈਨੂੰ ਪਤਾ ਜਈ ਥੋੜੀ ਭਾਰੀ ਤੂੰ ਮੈਨੂੰ ਗਾਲ ਕਿਉਂ ਕੱਢੀ ਉਹ ਕਹਿੰਦਾ ਸਾਲਿਆ ਮੈਂ ਲੂਟੀ ਫਦਾ ਦੇ ਤੂੰ ਮੈਨੂੰ ਕਹਿੰਦਾ ਸਾਲਿਆ ਪਾਣੀ ਫਦਾ ਦੇ ਹੈ ਆਫੀ ਦੇ ਵੇਟਰਾਂ ਦੇ ਨਾਲ ਮੈਟਰ ਵੀ ਨਹੀਂ ਘੱਟਦਾ ਹੀ ਆ ਪਿਆਈ ਸਾਰਾ ਕੋਈਆਂ ਇਹ ਚ ਪਾਉਣੀਆਂ ਦੇ ਥੋੜੀ ਜਿਹੀ ਦੇ ਦੇ ਲੈ ਲੈ ਮੋੜ ਕੇ ਫੇਰ ਲਾਉਂਦੀਆਂ ਨਹੀਂ ਪਿਛਲੀ ਵਾਰ ਲੱਭੀਆਂ ਨਹੀਂ ਸੀਗੀਆਂ ਪਾ ਦੇ ਪਾ ਦੇ ਭਰਾ ਵਿੱਚ ਇਹਨਾਂ ਨੂੰ ਐਂ ਚ ਮੋੜ ਕੇ ਰਾਲ ਕੇ ਮਿੱਟੀ ਚ ਰਾਲ ਜਾਨੀ ਮਿੱਟੀ ਤਾਈ ਤੀ ਹੋਈ ਬੇਬੀ ਦਾ ਪੇੜਾ ਨਹੀਂ ਓਏ ਆ ਬੈਠੀ ਪਿਆ ਦੇ ਲੈ ਪਾੜਾ ਇਹਦੇ ਬਾਲਾ ਬੁੱਲਾ ਵੀ ਲੱਭ ਲੋ ਕੋਈ ਦੇ ਨਹੀਂ ਕਿ ਇੰਦਾ ਹੁਣ ਚੜਦੇ ਥੱਲੇ ਮੁੜ ਕੇ ਐਸਾ ਲ ਸਰਦਲਣਾ ਉਹਨੇ ਨਹੀਂ ਨਹੀਂ ਤਾਂ ਥੋੜਾ ਮੰਨਣਾ ਸੈਕਾ ਉਹਨਾਂ ਆਣਗੇ ਜਿੱਟ ਹੋਈ ਜਲੇ ਆਓ ਤੇ ਬਾਲਾ ਦੂਜਾ ਪਿਆ ਅੰਦਰ ਪਿਆ ਲਿਆਓ ਲਾਗ ਲਾ ਆਪਾਂ ਅਨ ਖੰਨ ਲਾ ਸਿੱਟੋ ਚਾਰ ਜਾਣੇ ਆ ਉਹ ਦੂਜੀ ਵੀ ਰਾਲੀ ਕਰ ਲਾ ਅਜੇ ਬਾਬਾ ਜੋਰ ਚ ਰਹਿ ਕੇ ਸਾਡੇ ਮੋਟੇ ਦੇਣੇ ਆ ਜੋਰ ਕਿੱਥੇ ਜਲ ਜਾਣਾ ਮੁੜ ਕੇ ਉਹ ਜੀ ਬੇਦਾਮ ਆ ਗਏ ਜੋਸ ਤਾਂ ਹੀ ਮੁੱਕਣਾ ਉਹ ਦੇਵਿਆ ਸੱਚੀ ਆ ਕਿ ਐਵੇਂ ਕਹਿੰਦੇ ਆਏ ਨੰਬਰ ਦੱਸੀ ਨੰਬਰਾ ਉਹ ਬਲਾਂ ਸੱਚੀ ਆ ਪਾਰਟੀ ਬਣ ਗਈ ਵੀ ਤਾਂ ਮੈਂ ਕਹਿੰਨਾ ਹੂੰ ਪੂਰੀ ਸਾਨੂੰ ਇਹ ਨਹੀਂ ਬਣੇ ਹੈਂ ਪੂਰੀ ਇਹਦੀ ਪਲਰੀ ਕੀ ਕਰਦੇ ਸੁੱਟ ਦਿੰਨੇ ਆ ਉਹ ਨਏ ਪੁੱਤਾ ਇਥੇ ਬਾਲਾ ਪਿਆ ਉਹ ਰਲੇ ਬਨੇ ਕੋਲੇ ਲੱਗ ਗਿਆ ਰਲੇ ਬਨੇ ਬਾਲਾ ਲੈ ਗਿਆ ਟੈਬ ਲੈ ਜੇ ਤਲਕੇ ਨੰਦਾ ਅੱਜ ਪਾਰਟੀ ਕਿਹਦੇ ਸੇਰਾ ਦੇਵੇ ਸੇਰਾ ਨਾ ਹਾਂ ਚੰਨੀ ਸਰ ਚੰਨੀ ਸਰ ਉਹ ਤਾਂ ਪਾਰਟੀ ਕਿਵੇਂ ਉਹਨੇ ਰੋਟੀ ਖਾ ਲਈ ਨੇ ਪਾਰਟੀ ਤੇ ਦੇਵੇ ਆ ਲੈ ਆਦ ਚਨੀ ਕਦਾ ਹੋਈ ਇੱਕ ਹਿਸਾਬ ਤਾ ਵਾ ਹੈ ਮੈਂ ਪਾਰਟੀ ਵਾਲਾ ਹੈ ਨਹੀਂਗਾ ਚਾਹ ਵਾਲਾ ਚਾਹ ਤੈਨੂੰ ਪਿਆਤੀ ਆ ਨਹੀਂ ਭਾਈ ਸਾਹਿਬ ਜੀ ਉਹ ਬਿਆਹ ਲਈ ਬਣਦੇ ਸੀ ਕੀ 10 ਪਹਿਲਾਂ ਨਹੀਂ ਹੁਣ ਤੇਰੀ ਮੰਗਣੀ ਹੋਈ ਆ ਪਾਰਟੀ ਦੇ ਕਾਕਾ ਬੰਦੇ ਆ ਉਹ ਮੰਗਣੀ ਆਈ ਨਹੀਂ ਬੜ ਗਿਆ ਕੰਮ ਉਹਦਾ ਕਰੀ ਮੁਰਗੇ ਨੂੰ ਬਣ ਗਿਆ ਵਾਲੀ ਪਾਰਟੀ ਦੇ ਦੰਦ ਦਿਖਾਏ ਨਹੀਂ ਬਣਾ ਇਹਨਾਂ ਤੇ ਦੋਵੇਂ ਦੀ ਫੜੇ ਸੀ ਇਹਨੇ ਨਹੀਂ ਦੰਦ ਦਿਖਾਏ ਨਹੀਂ ਬਣਾ ਇਹਨਾਂ ਇੱਥੇ ਇਦਾਂ ਕਰਦਾ ਨਾ ਬਣਾ ਹੀ ਨਾਲ ਜਵਾਬ ਇਹਨਾਂ ਨੂੰ ਨਾ ਵੀਡੀਓ ਜੀ ਵੀਡੀਓ ਜੀ ਕਹਿੰਦਾ ਨਹੀਂ ਇਹਨਾਂ ਮੈਂ ਤਾਂ ਦੰਦ ਖੋਲ ਨਾਲੇ ਜਵਾਬ ਹੋ ਤੁਰ ਇਹਦੇ ਕਾਲੇ ਦੰਦ ਦੇ ਨਾਲੇ ਜਵਾਬ ਹੋ ਤੁਰ ਨਹੀਂ ਵੀ ਨਹੀਂ ਨਹੀਂ ਤੇ ਮੁੰਡਾ ਦਾ ਚਾਂਦੀ ਯਾਰ ਦਾ ਮੁੰਡਾ ਵਾ ਯਾਰ ਸੋਨੇ ਯਾਰ ਦਾ ਚੱਲ ਲਈ ਚਾਂਦੀ ਯਾਰ ਦਾ ਹੈਗਾ ਹੀ ਯਾਰ ਤੂੰ ਨਾ ਨਿਕਲਾਉਣਾ ਥੱਲੇ ਮਾੜਾ ਮਾੜਾ ਕਰੀਮ ਲਾ ਆਹੋ ਨਾ ਨੀ ਨੀ ਕਰੀਮ ਮੱਥੇ ਨੀ ਕਰੀਮ ਲਗਾਉਂਦਾ ਵਾਹ ਕਰੀਮ ਉਹ ਘੋਰਾ ਦਾਪੇ ਕਰਣਾ ਮੁੰਡਾ ਵਰਾ ਕੰਮ ਦਾ ਪਾਦਰ ਦਾ ਸਿੱਖਿਆਨ ਪਾਰਲਰ ਦਾ ਵੀ ਸਲਾਈ ਸੈਂਟਰ ਵੀ ਆਹੋ ਦੇ ਪਰਦੀਆਂ ਡਾਉਲ ਬਾਈ ਦਾ ਮਨੀਮ ਆ ਕਿਉਂਕਿ ਜੱਗਾ ਉਲਟਾ ਦੇਖਦਾ ਪਰਦੀਆਂ ਉਹ ਸਾਚੇ ਲੈ ਪਾਰਟੀ ਦਾ ਆਪਾ ਬਾਈ ਕੋ ਲੈ ਲੈਣੀ ਸਭੀ ਹੋਏ ਪਾਰਟੀ ਤੇ ਬਾਈ ਕੋ ਲੈ ਲੈਣੀ ਆਪਾਂ ਪਾਰਟੀ ਬਾਈ ਨਹੀਂ ਕਹਦਾ ਹੈਗਾ ਪਾਰਟੀ ਮੈਂ ਕਰ ਦੂੰਗਾ ਤਾਂ ਵਿਆਹ ਹੋ ਜਾਵੇ ਫੌਜੀਆ ਸ਼ਰਮ ਖੰਦਾ ਮੈਂ ਕਹਿੰਦਾ ਮਾਮੇ ਦਾ ਹੈ ਮਾਮੇ ਦਾ ਪੁਰਾਣੀ ਕਰ ਸਕਾਂਦਾ ਮਾਮੇ ਦਾ ਨਹੀਂ ਦਰ ਸਕਾਂਦਾ ਉਹ ਕਹਿੰਦਾ ਰਾਤੀ ਦੇਤੀ ਪਾਰਟੀ ਤੈਨੂੰ ਅਸੀਂ ਹੁਣ 1000 ਰੁਪਏ ਦੀ ਸੁਢੀ ਹੁੰਦੀ ਅਛਾ ਪਿਆ ਸੰਤੁਖਤ ਲਾ ਦੀ ਕਿਹਦਾ 50 ਵੇ ਪਾਰਟੀ ਕਰਤੀ ਇਹਨਾਂ ਨੇ ਆ ਵੇ ਪਿਆਰ ਵੀ ਪਾਰਟੀ ਕੀਤੀ ਬਸ ਅਰੇ ਜੇਸ ਮੋਰਕੇ ਸਲਾਸਾ ਸਲਾਸਾ ਮੋਰਕੇ ਸਾਲ ਮੰਜੇ ਦੇ ਸਿਰ ਮਾਰਿਆ ਉਹ ਵਰਤਿਆਦਾ ਸੀ ਆਹ ਓਏ ਸਭੀ ਸਿਰ ਮੰਜੇ ਦੇ ਮਾਰਿਆ ਆ ਮੋਰ ਨੇ ਮੇਰੇ ਮੰਜੇ ਵਿੱਚ ਬਹਿ ਗਿਆ ਕਿਦਾ ਕਿ ਉਹ ਜਿਹੜੀ ਕਲਾ ਮੰਜੇ ਨੇ ਠਾਈ ਦੇ ਉਹਦੀ ਸਾਈਡ ਤੇ ਉਹ ਜਿਹੜਾ ਸਿਰ ਮਾਰਨ ਤੋਂ ਉੱਠ ਗਿਆ ਇਹ ਲੂ ਵੀ ਹੋਇਆ ਇਹ ਮੰਜੇ ਸਿਰ ਮਾਰਿਆ ਨਾ ਇਹ ਮੜਕੇ ਕੋਈ ਛੜਕ ਨਹੀਂ ਜਾ ਇਹ ਛੱਟ ਗਿਆ ਮੈਨੂੰ ਨਹੀਂ ਪਤਾ ਮੈਂ ਤਾਂ ਛੱਡਣਾ ਯਾਰ ਤੂੰ ਨਾ ਤੇ ਇਹਨਾਂ ਨੇ ਗਾਲਾਂ ਪਈਆਂ ਵੀਡੀਓ ਚ ਪੰਮੀ ਫਸ ਗਿਆ ਮੁੜ ਕੇ ਨਾ ਆਈ ਫਿਰ ਪਰਨੇ ਦੇ ਬਣਕਾ ਮਾਰੀਆ ਜਲਦੀ ਇਹ ਗਾਲ ਜਲਦੀ ਇਹਦਾ ਬੈਡ ਕੱਢਣਾ ਬੈਡ ਕੱਢ ਕੇ ਛਾਣੇ ਕੱਢਣੇ ਆ ਦੇ ਸਿਰੇ ਧੋਵਾਂਗੇ ਇਹਨੂੰ ਉਹਦਾ ਵੀ ਐਸ ਬੱਸ ਲੱਤ ਗਿਆ ਵਾ ਫੀਡਰ ਲੱਤ ਗਿਆ ਵਾ ਲੰਬੜਾ ਤੂੰ ਦੂਰ ਦੂਰ ਇਹਨਾਂ ਕੀ ਗੱਲ ਆ ਹਾਂ ਲੰਬੜਾ ਤੁਹੇ ਤੇ ਸੀ ਇਹ ਲਾਇਆ ਤੇ ਰਣ ਦਾ ਜਾ ਕੇ ਨਾ ਕੰਮ ਆਇਆ ਦਾ ਹੂੰ ਮੈਂ ਕਿਹੜਾ ਗਰਾਈ ਕਰਦਾ ਨਹੀਂ ਗਰਾਈ ਨਹੀਂ ਕੰਮ ਮਸ਼ੀਨ ਦਾ ਪਹਦਾ ਮੈਂ ਕਿਨਾਂ ਦਾ ਹੂੰ ਸਮੀਨ ਬੋਸਿੰਮ ਆਇਆ ਦਾ ਉਪਰ ਜਿੱਦ ਚੜ ਗਿਆ ਮੈਂ ਕਿਹੜਾ ਜਾ ਚੱਲਣੀਆਂ ਰੈਤ ਦੋਵੇਂ ਆ ਜਿਹੜੇ ਤੇ ਸੀ ਹੂੰ ਕਾਲਾ ਜੱਜ ਹੁਣ ਪਈਓ ਤੇਲਾ ਚਲਾਈ ਤੁਸੀਂ ਇਹ ਪਤਾ ਮੈਨੂੰ ਐ ਦਾ ਸਾਰਾ ਵੀ ਕਿੰਨਾ ਕਾ ਇਹਦਾ ਕੰਮ ਕਰਨ ਵਾਲਾ ਕਿੰਨਾ ਨਹੀਂ ਕਰਨ ਵਾਲਾ ਵਿਚ ਵਰਜਾ ਹਾਂ ਕਲੀਅਰ ਨਾ ਹਾਂ ਉਹ ਜਾ ਭਰਾਵਾ ਅਮੀਤ ਨੂੰ ਲਿਆ ਉਹਦਾ ਵੀ ਕਣਕੀ ਰੋਲ ਜਾਣਾ ਹਾਂ ਉਹ ਇਥੇ ਝੋਨੇ ਆ ਦੇ ਨਹੀਂ ਚੱਲੀ ਉਹ ਕੋਦ ਮਾਰ ਦੂੰਗਾ ਮੈਨੂੰ ਕੱਲੇ ਦੋਥੇ ਹਰਿਆਣੇ ਦੇ ਤਰ ਪਤਾ ਹੀ ਆ ਰਾਤ ਦਣ ਚੱਲਦੀ ਉਹਤੇ ਇਹੜਾ ਝੋਨੇ ਆ ਸੀ ਚਲ ਕੋਈ ਨਹੀਂ ਟੈਂਪਾ ਹੋ ਗਿਆ ਮੇਰੇ ਦਾਰੇ ਗੁੜਕਾ ਬਣਨ ਵਾਲਾ ਕਰਤਾ ਹੀ ਲਾਤੇ ਪੜਾਈ ਮੈਂ ਡੱਗੇ ਜੇ ਮੈਂ ਕਹਾ ਚੱਲ ਚਲਾ ਚੱਲੀ ਜਦੋਂ ਮੈਂ ਫਰਾਇਆ ਕਰ ਉਹਦੇ ਜੋਕ ਕਰਦਾ ਕਰੇ ਗੁੜੇ ਨਾ ਆਉਣੇ ਆ ਦੇਖਿਆ ਕਿ ਆੜਾ ਕਰ ਕਰਨ ਵਾਲੇ ਉਹ ਮੜ ਕੇ ਰੋਕ ਕੇ ਜਾਣਾ ਵਾ ਵਾ ਤੂੰ ਐ ਤੂੰ ਆਉ ਹੋ ਗਿਆ ਤਾਂ ਮੜ ਕੇ ਉੜ ਕੇ ਰੋਕ ਕੇ ਜਾਣਾ ਕਰਨਾ ਪਿਆ ਕਰਾ ਮੈਂ ਇਹ ਚਾਲ ਘੁੱਟੀ ਭੁਰਿਆ ਇਹ ਆ ਚਾਲ ਘੁੱਟੀ ਭੁਰਿਆ ਬੋਲ ਲਗਾ ਲੱਗੀ ਪਈ ਹੈ ਕਹਿੰਦੇ ਰਹਿਣ ਲੱਗੀ ਪਈ ਯਾਰ ਅੱਗ ਲੱਗੀ ਡਬਲ ਕੇ ਲੱਗ ਗਿਆ ਸੀ ਅੱਛਾ ਬੇਟਾ ਤੂੰ ਨਿਕਲ ਗਿਆ 372 ਨਹੀਂ ਤੈਨੂੰ ਸਾਲੇ ਇਹਨਾਂ ਨੂੰ ਨਹੀਂ ਪਤਾ ਲੱਗਾ ਵੀ ਮੈਂ ਹੁਣ ਕਲੱਚ ਦਬਵਾਇਆ ਵੀ ਤੂੰ ਆ ਨਿਕਲ ਗਿਆ ਬੈਡ ਦਾ ਮੈਂ ਚਾਲ ਘੁੱਟ ਭੁਰਿਆ ਸੀ ਇਹ ਆ ਰੋਟੀ ਵੀ ਜੀ ਬਈ ਉਦੋਂ ਮਾਰੂ ਕਲ ਵੀ ਹੋ ਗਿਆ ਉਹ ਜਾਗਦਾ 2 ਕਿਲੋ ਮੀਟਰ ਦੀ ਇੰਚਾਲ ਚ ਲੱਗੀ ਹੋ ਸਵੇਰ ਨਾਂ ਗਨਮ ਕਹਾਰੀ ਗਾਟੀ ਐ ਪੰਜਾਬੀ ਨੂੰ ਕਹ ਤੂੰ ਚਲਾ ਮੇਰੇ ਫੜਾਈ ਯਾਰ 6 ਵਜੇ ਮਸ਼ੀਨ ਇਹਨਾਂ ਨੂੰ ਅੱਛਾ ਕੱਲ੍ਹ ਤੱਕ ਜਾ ਵਾੜਾ ਐ ਫਿਰ ਵਾੜਾ ਆ ਗਿਆ ਰੋਟੀ ਰੋਟੀ ਆ ਗਈ ਮੋਟਰ ਖੜਾ ਕਰਤਾ ਹਾਂ ਮੋਟਰ ਇਹ ਆ ਜੀ ਜਦੋਂ ਜਾਂ ਮੈਂ ਰੋਟੀ ਰੋਟੀ ਖਾਇਆ ਵੀ ਮੇਰੀ ਵਾਲੀ ਆਈ ਸਾਲੀ ਮਸ਼ੀਨ ਗਾਂ ਚ ਲੱਗੀ ਪਰ ਇਹਨਾਂ ਰੱਖੋ ਨਾ ਅੱਛਾ ਵੇ ਮੋੜ ਕੇ ਉੱਥੇ ਜਾ ਕੇ ਚਾ ਰੋਟੀ ਤਾਂ ਕੀ ਨਹੀਂ ਸੀ ਹੁਣ ਕਾ ਰੋਟੀ ਨਾਲ ਹੁਣ ਨਾਲ ਕੇ ਟਾਈਮ ਖਾਣੇ ਭੁੱਖ ਦਵਰ ਗਈ 2:30 ਤਾਂ ਵੱਜ ਗਏ ਆ ਬਾਈ ਕਿਥੇ ਸੀ ਬਾਈ ਸਾਲੇ ਉਸੇ ਹੀ ਰਹਿ ਆਈ ਨਾਲ ਤੁਹਾਡੇ ਨਾਲ ਹੀ ਰਹਿ ਤੁਹਾਡੇ ਨਾਲ ਸਾਰਾ ਸਾਰਾ ਸੀ ਨਾਲ ਹੀ ਰਹਿ ਤੁਹਾਡੇ ਅਸੀਂ ਉੱਥੇ ਕੱਲੇ ਅੱਗੇ ਤੂੰ ਮੜਾ ਮੋਟਾ ਚੱਲ ਖਤਿਆ ਕੋਤਾ ਦਾ ਦੰਦਾ ਨਾ ਡਰ ਲੈ ਦੇ ਉਸੇ ਮੇਰੀ ਬਹੁਤ ਲੰਬੀ ਗਲੀ ਪਹਿਲਾਂ ਸਾਰੀ ਰਾਤ ਵਿਸ਼ੇ ਚਲਾਉਣੀ ਐਸਾ ਜਹਾਜ਼ ਚ ਨਹੀਂ ਰਮੀ ਸਾਰੀ ਰਾਤ ਵਿਸ਼ੇ ਚਲਾਉਣੀ ਮੋੜ ਕੇ ਸੇਰ ਨੂੰ ਇਹਨੂੰ ਦੱਸਣਾ ਕਿ ਕਿੱਧਰ ਲੈ ਕੇ ਜਾਣੇ ਆ ਮੇਰਾ ਉਹ ਸਿਰ ਬਹੁਤ ਬੰਦਾ ਹਲ ਹੋਇਆ ਮੇਰਾ ਕੱਪ ਸਟਕੇ ਪੰਜਾ ਯੋ ਵਾਈ ਫੋਨ ਕਰੀਆ ਕਿਹਾ ਦਾ ਕੋਲ ਡਰ ਗਿਆ ਮਾਈਆ ਅਬ ਤੇਰੇ ਕੋਲ ਬੇਕਾ ਸਾਥੀ ਆ ਮਾਈਆ ਬੈਠੋ ਤੂੰ ਇਧਰ ਮੈਂ ਕਿਹਾ ਮੈਂ ਚਾਹ ਹੁਣ ਉੱਠ ਕੇ ਘੁੱਟ ਪੀਣ ਲੱਗਾ ਉੱਥੇ ਪਈ ਜਾ ਮੈਂ ਕਿਹਾ ਚੱਲ ਚਾਹ ਪੀ ਕੇ ਫਿਰ ਚੱਲ ਚੱਲਿਆ ਅੱਛਾ ਥੱਲੇ ਆ ਸਾਰੇ ਇਹਨੂੰ ਪਰਾਲੇ ਛੰਡੀ ਉੱਪਰ ਬਾਲੇ ਇਹਨੂੰ ਥੱਟੜਾ ਆਲਾ ਇਹ ਤਾਂ ਬਛੀੜ ਕੋ ਮੀਤਾ ਆਏ ਚੇ ਉਹ ਨਿਹਾਲੀ ਯਾਰ ਆਉਂਦੀ ਵੇ ਸਾਰੇ ਕਟਰ ਸਾਡਾ ਮਾੜਾ ਬੰਦਾ ਵੀ ਸਲਾ ਲੈ ਕੇ ਬਹਿਣ ਦਾ ਐ ਜੇ ਕਦੇ ਮੈਂ ਤਾਂ ਬਾਈ ਭੱਜ ਕੇ ਬੱਚੇ ਕਟਰ ਤੋਂ ਚੰਮੀ ਨੂੰ ਬੈਲਟ ਲਾਹਤੀਆਂ ਉਹ ਖੜਾ ਕਟਰ ਸਾਡਾ ਡੈਪਿਆ ਤੇ ਚੰਮੀ ਉਹਨੂੰ ਲਾਤਾ ਹੋਏ ਦੂਜੇ ਕੱਟਣ ਖਾਲੀਆਂ ਟਾਇਰਾਂ ਦੀਆਂ ਐ ਮੈਂ ਨੂੰ ਪਾਣੀ ਨਾਲ ਪੀਤਾ ਬਾਈ ਨੇ ਯਾਰ ਮਰੀ ਓ ਸਾਈਡ ਆ ਲੈ ਬਜ਼ੁਰਗ ਬੰਦੇ ਦਾ ਕੰਮ ਹੈ ਨੀ ਗਾ ਯਾਰ ਮਸ਼ੀਨਾਂ ਦਾ ਪਤਾ ਹੀ ਆ ਥੋੜਾ ਇਹ ਆ ਇਹੀ ਗੜ ਲਾ ਬਾਲਾ ਹਟਮਾ ਹੋ ਗਿਆ ਇਹਨੇ ਇਹ ਦੂਜਾ ਥੱਲੇ ਇਹ ਬੰਦਾ ਭੱਜ ਕੇ ਜਾਣ ਵਾਲਾ ਹੋਏ ਇਹ ਕੰਮ ਜਾ ਬੋਨ ਦੇ ਐਸਾ ਮੈਂ ਕਾਲੂ ਆਪਾਂ ਇਹਨੂੰ ਨਾ ਧੋ ਦਈਏ ਧੋ ਗਏ ਤਾਂ ਪਾਈਦ ਹੈ ਕੋਈ ਨਹੀਂ ਆ ਕਾਲੂ ਥ੍ਰੈਸ਼ਰ ਦੇ ਇਹੇ ਇੱਕ ਹੀ ਰਹਿ ਗਿਆ تراਸ਼ ਦੇ ਕੇ ਆਣ ਕੇ ਧੋ ਕੇ ਤੇ ਬਾਅਦ ਵਿੱਚ ਖੋਲਾਗੇ ਇਦਾਂ ਜੇ ਆਪਾਂ ਹੁਣ ਖੋ ਉਹਦੀ ਜਾ ਇਦਾਂ ਖੋਲਤੀ ਨਾ ਸਾਰੀ ਮਸ਼ੀਨ ਆ ਆਪਰ ਮੁੜ ਕੇ ਸਾਰਾ ਸਮਾਨ ਧੋਦੋ ਕੇ ਲਾਉਣਾ ਪੈਣਾ ਨਾਲ ਹਨਾ ਤੇ ਜੇ ਆਪਾਂ ਧੋ ਦਈਏ ਇਦੇ ਸਾਰਾ ਸਮਾਨ ਇਦਾਂ ਸਾਫ਼ ਹੋ ਜਾਊਗਾ ਨਾ ਨਾਲ ਲੈ ਯਾਰ ਉਹ ਮੁੜ ਕੇ ਧੋਣੇ ਪੜੇ ਕੱਲੇ ਕੱਲੇ ਕਰਕੇ ਧੋ ਕੇ ਫੇਰ ਲਾਵਾਂਗੇ ਇਹਨਾਂ ਨੂੰ 11 ਵਜੇ ਆਪਾਂ ਪੱਟੜਾਂ ਦੇ ਪਿਛਲੇ ਵੇ ਨਵਾਂ ਪਾਇਆ ਸਾਰਾ ਕੋਜ ਗਾਰਮੈਂਟ ਇਹਦਾ ਧੋਨੇ ਦੇ ਬਸ ਨੂੰ ਫਟ ਕਰਨਾ ਸ਼ੁਰੂ ਕਰਦੇ ਹਾਂ। ਕੀ ਬਸ ਕਰਮਾਲੀ ਦਾ ਹੈ ਕਿ ਥੋੜਾ ਜਿਹਾ ਕੰਮ ਹੀ ਆ ਪਹਿਲੀ ਵਾਰ ਸਾਰੇ ਬੈਰਿੰਗ ਪਾਏ ਆ ਸਾਰਾ ਕੰਮ ਕਰਾਇਆ ਸਭ ਕ੍ਰੈਂਕਾਂ ਦੇ ਬੈਰਿੰਗ ਦੋ ਮੋਲੇ ਕ੍ਰੈਂਕ ਦੇ ਦੋ ਬੈਰਿੰਗ ਪਾਉਣੇ ਬਸ। ਥੱਲੇ ਕੇ ਪਿਛਾਵਟ ਪਟੜੀਆਂ ਉਹਦੇ ਬੈਰਿੰਗ ਦੇਖੜੇ ਆ। ਪੰਜਾਬ ਆ ਗਿਆ ਪੰਜਾਬ ਹੈ ਜਿਹਨੂੰ ਚਲਾਉਣ ਲਾਤਾ। ਉਹ ਸਾਰਾ ਮਸ਼ੀਨ ਬਿਠਾ ਦੇ ਲੱਗਦਾ। ਵਾਹ। ਵਿਸ਼ੇਗਤੇ ਬਿਠਾ ਦੇ ਲੱਗਦਾ ਹੈ। ਉੱਤੇ ਚਾਰ ਦੀ ਫਟ ਪਾਸ ਤੇ। ਉਹ ਵਾਲੇ ਗਾਲਾ ਚੜ੍ਹਣ ਮੂਰੇ। ਐ ਆ। ਤੂੰ ਚਲਾ ਰਹੀ ਅੱਛਾ ਜੇ ਮੀਨਾ ਤੇ ਉਹ ਮੈਂ ਤੂੰ ਚਲਾਉਣਾ ਬਹੁਤ ਮਨ ਨਾਲ ਧਾਰੇ ਇੱਕ ਤੇ ਪਿੱਛੇ ਇਹ ਲੈ ਤੇ ਰੋਰ ਤੇ ਫੜਾਈ ਹੀ ਆਉਂਦੇ ਉਹਨੂੰ ਹਾਂ ਸਾਡੇ ਮਾਰਨਾ ਹੀ ਹਾਂ ਕਰਨਾ ਹੈ ਹਾਈ ਲੋ ਤੇ ਕਰਤਾ ਡੱਡਰ ਵਾਲਾ ਲੈ ਲੱਠਾ ਟਾਕਾ ਵੱਜਿਆ ਲੈਣ ਦਾ ਹੈਂਡਲ ਤੋਂ ਵੱਜਾ ਮੋੜਦਾ ਲੈਰ ਤੋਂ ਉਰਤੇ ਦਾ ਚੱਕਦਾ ਏ ਇਹ ਰੇਸ ਕਰਦਾ ਜੀ ਉਹ ਬਾੜੇ ਬੰਦੇ ਵੀ ਲੈ ਕੇ ਬਹਿ ਜਾਂਦੇ ਭਾਂਚ ਆ ਇਹ ਟੱਲੀ ਕਰੇ ਨਾ ਪਹੀਆ ਇਹ ਰੋਟੇ ਦੇ ਪੀ ਕੇ ਬੜਾ ਤੇਰਾ ਇਹ ਬੜਾ ਤੇਰਾ ਉਹ ਕੀ ਬੜਾ ਤੇਰਾ ਆ ਗੇੜੇ ਗੁੜੇ ਕਰ ਲਾ ਨਾਵਾ ਵੇ ਕਰਨ ਬਾਈ ਥਲੇ ਕੱਢਣੇ ਆ ਬਸ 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 ਇਹ ਪਸਾਰਾ ਲਿਓ ਇਹਨੂੰ ਮੜਾ ਸਿੱਧੀ ਕਰਕੇ ਨਿਕਣੀ ਪੂਰੀ ਪੂਰੀ ਨਿਕਣੀ ਆ ਉਧਰ ਵੀ ਕੱਢਣਾ ਡਾ ਵੱਡਰ ਚੱਲੇ ਆ ਇੱਕੋ ਜੀ ਕੱਢੇ ਇੱਕੋ ਜੀ ਇੱਕੋ ਜੀ ਨਿਕਲਦੀ ਸਾਰੀ ਇੱਕੋ ਜੀ ਦੋ ਤਾ ਚੱਕ ਬੜੇ ਏਸ ਤੂੰ ਡੰਗਾ ਸੱਮੀ ਚੱਲ ਬਹੁਤ ਪਰੇ ਪਰੇ ਲੈ ਜਾ ਉੱਥੇ ਇੱਕ ਮਰ ਝਾੜ ਦੇ ਇਧਰ ਇਧਰ ਉੱਥੇ ਟੋਏ ਝਾੜ ਦੇ ਉੱਪਰੇ ਲੈ ਜਾ ਆਪਾਂ ਗਾਂਦਰੀ ਪੋਣਾ ਇਹਨਾਂ ਨੂੰ ਚ ਘੋਣਾ ਸਾਰਾ ਹੀ ਅੱਖ ਖੱਤੇ ਝਾੜ ਦੇ ਖੱਤੇ ਜੇ ਖੱਤੇ ਹੀ ਲੈ ਆ ਖੱਤੇ ਜੇ ਚੱਲ ਓਏ ਉਹਨਾਂ ਨੇ ਤਾਂ ਲਾਤੀ ਛੜ ਦੇ ਵਿੱਚ ਸਿੱਧੀ ਆਂਦੇ ਸਿੱਧੀ ਪਰੇ ਲੱਕ ਸਿੱਧੀ ਆਂਦੇ ਤੇ ਉਹ ਬਾਹਰ ਟੱਡ ਲਾ ਕੇ ਚੱਲੇ ਇਹਨੂੰ ਚਾਰ ਦੇ ਆਂਦੇ ਪੈ ਗਾਓ ਪਿੱਛੇ ਲਾ ਦੇ ਬਾਹਰ ਆਂਦੇ ਟਰੈਕਟਰ ਹੀ ਕਰਨਾ ਇੱਥੇ ਰਹਿਣ ਦੇਣੀ ਆ ਵਾਰੀ ਆ ਬਾਹਰ ਹੀ ਰਹਿਣ ਦੇਣੀ ਆ ਢੋੜੀਆਂ ਸਵੇਰੇ ਉਹ ਟਰੈਕਟਰ ਹੀ ਕਰਨਾ ਅੰਦਰ ਬਸ ਟਰੈਕਟਰ ਹੀ ਕਰਨਾ ਅੰਦਰ ਬਸ ਆਦ ਵਾਰੀ ਰਹਿਣ ਦੇਣੀ ਆ ਇਹ ਬਾਹਰ ਰਹਿਣ ਦੇਣੀ ਆ ਇਹ ਤਾਂ ਵਾਗੇ ਕਰਮਾਲੀ ਨੂੰ ਸਰੇ